ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ 18 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਦੋਸਤੋ ਸ਼ਾਮ ਦਾ ਹੈਗਾ, ਤਕਰੀਬਨ 5:30 ਵਜੇ ਦਾ ਸਮਾਂ ਦੋਸਤੋ। ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਉਹਨਾਂ ਦੀ ਚੁਆਈ ਵੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲੇਗੀ। ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈਗਾ ਜੀ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਡੇਅਰੀ ਫਾਰਮਿੰਗ ਦੇ ਨਾਲ ਵੀਰ ਦਾ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਸੋ ਦੋਸਤੋ, ਹਰੀਕੇ ਪੱਤਨ ਤੋਂ ਜਿਹੜੀ ਇਸ ਪਿੰਡ ਦੀ ਦੂਰੀ ਹੈਗੀ ਆ, ਤਕਰੀਬਨ 12 ਕਿਲੋਮੀਟਰ ਦੀ ਇਸ ਪਿੰਡ ਦੀ ਦੂਰੀ ਆ। ਤੇ ਸੰਗਵਾਂ ਅੱਡੇ ਤੋਂ ਤੁਸੀਂ ਜਿਹੜਾ ਦੋਸਤੋ ਸੈਦੋਂ ਤੇ ਸੈਦੋਂ ਤੋਂ ਤੁਸੀਂ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ ਜੇ। ਵੱਡੇ ਸਭਰਾ, ਦੁਬਲੀ, ਬਰਵਾਲਾ, ਚੀਮਾ ਬਿਲਕੁਲ ਨਾਲ ਨਾਲ ਲੱਗਦੇ ਦੋਸਤੋ ਪਿੰਡ ਹੈਗੇ ਆ। ਤੇ ਆਓ, ਜਿਹੜੇ ਪਸ਼ੂ ਸੂਏ ਆ ਦੋਸਤੋ, ਇੱਕ ਟਾਈਮ ਦੋ ਟਾਈਮ ਦੀ ਜਿਹੜੀ ਚੁਆਈ ਕਰਕੇ ਆਪਦੀ ਤਸੱਲੀ ਜ਼ਰੂਰ ਕਰ ਲਿਓ। ਤੇ ਵਧੇਰੇ ਡਿਟੇਲ ਹੈਗੀ ਆ, ਵਧੇਰੇ ਇਨਫੋਰਮੇਸ਼ਨ ਜਿਹੜੀ ਹੈਗੀ ਆ ਇਹਨਾਂ ਪਸ਼ੂਆਂ ਦੇ ਸੰਬੰਧ ਵਿੱਚ ਆਪਾਂ ਵੀਰ ਹਰਵੇਲ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਿੰਨ ਵਹਿੜਾਂ ਦੋਸਤੋ ਤੁਹਾਨੂੰ ਦਿਖਾਉਣੀਆਂ ਨੇ ਅੱਜ ਤੇ ਦੋ ਮੱਝਾਂ ਹੋਣਗੀਆਂ। ਤੇ ਪਸ਼ੂ ਜਿਹੜੇ ਹੈਗੇ ਦੋਸਤੋ ਆਲਮੋਸਟ ਜਿਹੜੇ ਸਾਰੇ ਸੂਏ ਸਵਾਏ ਪਸ਼ੂ ਹੋਣਗੇ। ਤੇ ਬਿਲਕੁਲ ਜਿਹੜੀ ਥਣਾਂ ਦੀ ਚੈੱਕ ਪਾਸ ਆ, ਤਸੱਲੀ ਆ, ਤੁਸੀਂ ਆਪਣੇ ਹੱਥੀਂ ਵੀ ਜ਼ਰੂਰ ਕਰ ਲਿਓ। ਬਾਕੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਆ ਚੁਆਈ ਪ੍ਰੋਪਰ ਆ, ਉਹ ਵੀ ਵੇਖਣ ਦੇ ਵਿੱਚ ਮਿਲ ਜੇਗੀ। ਐਨੀਮਲ ਜਿਹੜੇ ਹੈਗੇ ਦੋਸਤੋ, ਦੋ ਤੁਹਾਨੂੰ niliravi ਦੇ ਪਸ਼ੂ ਵੇਖਣ ਦੇ ਵਿੱਚ ਮਿਲਣਗੇ। ਨੀਲੀ ਦੀਆਂ ਮੱਝਾਂ ਹੋਣਗੀਆਂ ਦੋ। ਇਨਫੋਰਮੇਸ਼ਨ ਆਪਾਂ ਵੀਰ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਬਾਈ ਹਰਵੇਲ ਦੇ ਕੋਲੋਂ। ਬਾਕੀ ਜਿਹੜੀ ਦੋਸਤੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਸਕਿਪ ਨਾ ਕਰਿਓ। ਇਹਨਾਂ ਦੇ ਵਿੱਚ ਜਿਹੜੀ ਦੋਸਤੋ ਤੁਹਾਨੂੰ ਚੁਆਈ ਹੈਗੀ ਆ, ਜਿਹੜੇ ਪਸ਼ੂ ਸੂਏ ਸਵਾਏ ਨੇ, ਉਹਨਾਂ ਦੀ ਵੇਖਣ ਦੇ ਵਿੱਚ ਮਿਲੇਗੀ। ਤੇ ਚੱਲਦੇ ਹਾਂ ਬਾਈ ਹਰਵੇਲ ਦੇ ਕੋਲ। ਹਾਂ ਵੀਰ ਹਰਵੇਲ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਦੇਸ਼ ਵਿਦੇਸ਼ ਜਾਂ ਇੱਥੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਵੀਰ। ਤੇ ਅੱਜ ਬਾਈ ਹਰਵੇਲ ਮੈਂ ਜਿੱਦਾਂ ਦੱਸਤਾ ਵੀ ਤਿੰਨ ਆਪਣੇ ਕੋਲ ਵਹਿੜਾਂ ਹੈਗੀਆਂ, ਦੋ ਨੀਲੀ ਦੇ ਵਿੱਚ ਮੱਝਾਂ ਹੈ ਜੀ।
ਵੀਰ ਜੀ ਹਾਂ, ਤਿੰਨ ਵਹਿੜਾਂ ਨੇ, ਦੋ ਮੱਝਾਂ ਨੇ, ਜਿਹਦੇ ਵਿੱਚੋਂ ਚਾਰ ਪਸ਼ੂ ਸੂਏ ਨੇ ਤਾਂ ਇੱਕ ਗੱਭਣ ਆ।
ਠੀਕ ਆ ਜੀ। ਹਾਂਜੀ, ਠੀਕ ਆ ਜੀ,
ਤਾਂ ਆਪਾਂ ਇਹਨਾਂ ਦੀ ਚੁਆਈ ਕਰਾਵਾਂਗੇ।
ਜ਼ਰੂਰ। ਤੇ ਬਾਈ ਹਰਵੇਲ, ਬਿਲਕੁਲ ਜੇਕਰ ਆਪਾਂ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ, ਲਾਲ ਕਲਰ ਦੇ ਵਿੱਚ, ਲਾਲ ਰੰਗ ਦੇ ਵਿੱਚ ਆਪਣੇ ਕੋਲ ਵਹਿੜ ਖੜੀ ਹੈ ਵੀਰ।
ਹਾਂਜੀ, ਇਹਨੂੰ ਦੇਖੋ ਸੰਧੂ ਸਾਹਿਬ, ਪਹਿਲਾਂ ਆਪਾਂ ਵੀ ਇਹਨੂੰ ਲਾਲ ਰੰਗ ਹੀ ਕਹਿੰਦੇ ਹੁੰਦੇ ਸੀਗੇ, ਵੈਸੇ ਇਹਨੂੰ ਗੋਰਾ ਰੰਗ ਕਿਹਾ ਜਾਂਦਾ, ਗੋਰਾ।
ਹਾਂਜੀ, ਅੱਛਾ ਜੀ, ਗੋਰਾ ਰੰਗ ਹੈ, ਠੀਕ ਹੈ।
ਤਾਂ ਇਹ ਸੰਧੂ ਸਾਹਿਬ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ। ਤਾਂ ਇਹਦੀ ਜਿਹੜੀ ਇਹਦੇ ਸੂਈ ਨੂੰ ਕਰੀਬ ਇਹਨੂੰ 11-12 ਦਿਨ ਹੋ ਗਏ ਆ।
ਠੀਕ ਹੈ,
ਦੁੱਧ ਕਰੀਬ 12 ਪਲੱਸ ਹੋਊਗਾ, 13 ਹੋਊਗਾ, 13.5 ਜਿੱਥੇ ਚੱਲ ਰਹੀ ਆ।
ਠੀਕ ਆ।
ਤੇ ਚੁਆਈ ਇੱਕ ਨੰਬਰ ਆ, ਠੰਡੀ ਸੀਲ ਸਲੱਗ ਆ ਤੇ ਦੂਜੇ ਸੂਏ 'ਚ ਚੱਲਣ ਦੀ ਆ, ਸੂਈ ਆ, ਸੈਕਿੰਡ ਟਾਈਮਰ ਆ।
ਸੈਕੰਡ ਟਾਈਮਰ ਆ, ਮਗਰ ਬੱਚਾ ਵੀਰ।
ਤੇ ਬਾਕੀ ਬਹੁਤ ਜ਼ਿਆਦਾ ਕੱਦ ਵਜਨ ਆ ਤਾਂ ਇੱਕ ਚੰਗਾ ਮਤਲਬ ਵੱਡੀਆਂ ਗਾਵਾਂ 'ਚ ਕਹਿ ਸਕਦੇ ਆਪਾਂ।
ਠੀਕ ਹੈ ਜੀ।
ਤੇ ਇਹਦੀ ਜਿਹੜੀ ਫੈਟ ਆ 5 ਪਲੱਸ ਵਾਲੀ ਆ।
ਠੀਕ ਹੈ।
ਹਾਂਜੀ।
ਤੇ ਬੱਚਾ ਮੇਲ ਆ ਗਿਆ ਜੀ?
ਮੇਲ ਆ ਗਿਆ ਪਿੱਛੇ ਇਹਦੇ। ਤੇ ਆਪਾਂ ਮਤਲਬ ਜਿੰਨੀ ਵੀ ਇਹਦੀ ਤਾਰੀਫ ਕਰ ਲਈ ਉਨੀ ਘੱਟ।
ਅੱਛਾ ਬਾਈ ਹਰਵੇਲ, ਸੂਈ ਨੂੰ ਕਿੰਨੇ ਦਿਨ ਹੋਏ ਦੱਸੇ?
ਠੰਡੀ ਸੀਲ ਫਲੱਗ। ਅੱਜ 12-13 ਦਿਨ ਹੋ ਗਏ ਹੋਣਗੇ।
12-13 ਦਿਨ ਦਾ ਜਿਹੜਾ ਸਮਾਂ ਹੋ ਗਿਆ ਕਿਸਾਨ ਵੀਰੋ।
ਹਾਂ, ਆਹ ਦੇਖੋ ਜੀ, ਬਿਲਕੁਲ ਠੰਡੀ ਸੀਲ ਸਲਾਗਾ ਬਿਲਕੁਲ।
ਸੀਲ ਸਲੱਗ ਪਸ਼ੂ ਜਿਹੜਾ ਹੈਗਾ ਤੁਸੀਂ ਜ਼ਰੂਰ ਦੇਖੋ।
ਆਪਾਂ ਦੇਖੋ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਬਹੁਤ ਹੀ ਵਧੀਆ ਚੋਣ,
ਆਹ ਲਓ, ਚਾਰੇ ਥਾਣਾ ਦੋਸਤੋ ਭਰਾ ਪੂਰਾ ਹੈਗਾ ਵੇਖੋ, ਤੇ ਮੁੱਠੀ ਵਾਲਾ ਥਾਣਾ।
ਫੁੱਲ ਹੀ ਇੱਕ ਨੰਬਰ ਚੋਣ,
ਹਾਂਜੀ, ਕੱਦ ਕਾਠ ਪੂਰਾ ਹੈਗਾ ਕਿਸਾਨ ਵੀਰੋ, ਜਿਹੜਾ ਜ਼ਿਕਰ ਕਰਨਾ ਜ਼ਰੂਰ ਬਣਦਾ ਕੱਦ ਕਾਠ ਦੇ ਉੱਚੇ ਕੱਦ ਕਾਠ ਦੇ ਵਿੱਚ।
ਬਹੁਤ ਵਧੀਆ। ਤੇ ਆਹ ਬੱਚਾ ਪਿੱਛੇ ਮੇਲ ਕਾਫ ਦਿਖਾ ਸਕਦੇ ਆਪਾਂ।
ਹਾਂਜੀ, ਦਿਖਾਉਣੇ ਵੀਰ। ਆ ਬੈਕ ਸਾਈਡ ਤੋਂ ਜਿਹੜੀ ਥਣਾਂ ਦੀ ਹਵਾਨੇ ਦੀ ਜਿਹੜੀ ਬਣਤਰ ਆ ਉਹ ਜ਼ਰੂਰ ਦੇਖ ਲਓ। ਸਮਾਂ ਜਿਹੜਾ ਦੋਸਤੋ ਹੁਣ ਮੌਕੇ ਤੇ ਚੁਆਈ ਵਾਲਾ ਸਮਾਂ ਹੋਇਆ ਪਿਆ, ਕਿਉਂਕਿ ਜਿਹੜਾ ਸਮਾਂ 5:30 ਤੋਂ 6 ਵਜੇ ਦਾ ਜਿਹੜਾ ਈਵਨਿੰਗ ਟਾਈਮ ਹੈਗਾ। ਤੇ ਬੱਚਾ ਜਿਹੜਾ ਦੋਸਤੋ ਮੇਲ ਕਾਫ ਹੈ, ਨੀਚੇ ਬੱਚਾ ਜਿਹੜਾ ਦੋਸਤੋ ਉਹ ਤੁਸੀਂ ਜ਼ਰੂਰ ਦੇਖੋ। ਆਹ ਬੱਚਾ ਜੀ,
ਬੱਚਾ ਵੀ ਚੰਗਾ ਹੈਵੀ ਆ।
ਠੀਕ ਹੈ ਜੀ, ਮਗਰ ਬੱਚਾ ਬੱਚਾ ਤੇ ਵੈੜ ਬਹੁਤ ਖੂਬਸੂਰਤ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਠੰਡੀ ਸੀਲ ਸਲੱਗ ਪੂਰੀ ਆ। ਤੇ ਵੀਰਾ ਕਹਿੰਦਾ ਵੀ ਤਕਰੀਬਨ ਜਿਹੜੀ ਫੈਟ ਆ ਤਕਰੀਬਨ ਉਹ ਵੀ ਮੱਝਾਂ ਦੇ ਬਰਾਬਰ ਹੀ ਆਉਂਦੀ ਆ ਇਹੋ ਜਿਹੇ ਪਸ਼ੂ ਦੀ। ਵੇਖੋ, ਕਿਉਂਕਿ ਜਦੋਂ ਸਾਹੀਵਾਲ ਜਾਂ ਜਰਸੀ ਦਾ ਕ੍ਰੋਸ ਹੋ ਜਾਂਦਾ ਤਾਂ ਥੋੜ੍ਹੀ ਜਿਹੜੀ ਫੈਟ ਦੀ ਆ ਮਾਤਰਾ ਹੈਗੀ ਆ ਉਹ ਵੀ ਜਿਹੜੀ ਦੋਸਤੋ ਐਡਵਾਂਸ ਹੋ ਜਾਂਦੀ ਹੈ, ਬਿਲਕੁਲ ਇਕੁਅਲ ਟੂ ਆ ਮੱਝਾਂ ਦੇ। ਠੀਕ ਆ ਬਾਈ ਹਰਵੇਲ, ਇਹਦਾ ਇੱਕ ਵੀਰੇ ਡਿਮਾਂਡ ਕਿੰਨੀ ਕੀਤੀ ਹੈ?
ਡਿਮਾਂਡ ਸੰਧੂ ਸਾਹਿਬ ਜੀ ਇਹਦਾ ਜਿਹੜਾ ਲੈਣ ਦੇਣ ਆ 38,000 ਦੇ ਵਿੱਚੋਂ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
38,000 ਦੇ ਵਿੱਚੋਂ।
ਬਿਲਕੁਲ ਜੀ। ਵੈਸੇ ਗਾਂ 40 ਤੋਂ ਬਾਹਰ ਕਿਤੇ ਵੀ ਆਪਾਂ ਵੇਚ ਸਕਦੇ, ਪਰ ਆਪਣੀ ਸੋਚ ਆ ਇਹ ਸਸਤੇ ਰੇਟ ਦੇ ਭੈਣ ਭਰਾ ਤੱਕ ਜਿਹੜੀ ਚੀਜ਼ ਆ ਪਹੁੰਚਾਈ ਜਾਵੇ।
ਠੀਕ ਆ, 38,000 ਵੀਰੇ ਨੇ ਡਿਮਾਂਡ ਕੀਤੀ ਆ। ਸੋ ਤੁਸੀਂ ਜਿਹੜਾ ਦੋਸਤੋ ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ। ਤੇ ਬਿਲਕੁਲ ਦੁੱਧ ਹੈਗਾ ਤਕਰੀਬਨ 12 ਪਲੱਸ ਵੀ ਵੀਰ ਦਿੱਤੀ ਜਾਊਗੀ।
12 ਪਲੱਸ 13 ਹੋਊ, 13.5 ਵੀ ਹੋਊਗਾ, ਪਰ 12 ਪਲੱਸ ਇਸ ਟਾਈਮ ਜਿਹੜਾ ਪੱਕਾ ਦੁੱਧ ਹੈ।
ਠੀਕ ਆ, 12 ਪਲੱਸ ਇਸ ਟਾਈਮ ਬਿਲਕੁਲ ਮੌਕੇ ਦਾ ਰੈਡੀ ਆ ਕਿਸਾਨ ਵੀਰੋ, ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ।
ਬਾਕੀ ਚਵਾ ਇੱਕ ਨੰਬਰ ਬਹੁਤ ਵਧੀਆ।
ਚੁਵਾ ਇੱਕ ਨੰਬਰ ਹੈਗਾ ਬਿਲਕੁਲ।
ਬਾਕੀ ਆਪਾਂ ਖੋਲ ਕੇ ਦਿਖਾ ਦਿੰਦੇ ਹਾਂ।
ਠੀਕ ਆ, ਖੋਲ ਕੇ ਕੱਢ ਲਓ ਬਾਹਰ, ਦਿਖਾ ਦਈਏ ਵੀਰੇ ਨੂੰ। ਵੱਡੇ ਕੱਦ ਕਾਠ ਦੇ ਵਿੱਚ ਆ ਕਿਸਾਨ ਵੀਰੋ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਚੱਲ ਕੇ ਆਉਣਾ, ਮੈਂਸ਼ਨ ਕਰਨਾ ਜ਼ਿਕਰ ਕਰਨਾ ਜਿਹੜਾ ਜ਼ਰੂਰ ਬਣਦਾ ਹੈਗਾ। ਥਣ ਹਵਾਨੇ ਦੀ ਬੜੀ ਸੋਹਣੀ ਹੈਗੀ ਆ, ਤਕਰੀਬਨ ਵੱਡੇ ਕੱਦ ਕਾਠ ਦੇ ਵਿੱਚ ਤੇ ਥਣ ਹਵਾਨਾ ਵੀ ਬਹੁਤ ਖੂਬਸੂਰਤ ਸ਼ੁੱਧ ਜਿਹੜਾ ਦੋਸਤੋ ਹਵਾਨਾ ਅਡਰ ਲੱਗਾ ਹੈਗਾ।
ਪਤਾ ਕੀ ਹੁੰਦਾ ਮੰਦਰ ਸਾਹਿਬ?
ਸੋ ਦੋਸਤੋ ਅੱਗੇ ਜਿਹੜੀ ਨੈਕਸਟ ਵੈੜ ਹੈਗੀ ਆ ਬਿਲਕੁਲ ਕ੍ਰੋਸ ਅੰਗ ਦੇ ਵਿੱਚ ਹੈਗੀ ਆ ਤਕਰੀਬਨ ਆ ਵੀ ਬਾਈ ਹਰਵੇਲ ਤੋਂ ਆਪਾਂ ਪੁੱਛ ਲੈਂਦੇ ਆ। ਸੋ ਵੀਰ ਜੀ, ਕੀ ਡਿਟੇਲ ਹੈਗੀ ਇਸ ਵੈੜ ਦੀ?
ਸੰਧੂ ਸਾਹਿਬ ਜੀ, ਅੱਜ ਇਹਨੂੰ ਸੂਈ ਨੂੰ ਪ੍ਰੋਪਰ 12 ਦਿਨ ਹੋ ਗਏ ਆ। ਪਿੱਛੇ ਮੇਲ ਕਾਫ ਆ ਤੇ ਮੈਲੇ ਤੇ ਸ਼ੁਰੂ ਹੋ ਗਈ ਆ, ਮੈਲੇ ਤੇ ਸ਼ੁਰੂ ਹੋ ਗਈ ਆ।
ਹਾਂਜੀ, ਠੀਕ ਆ,
ਤਾਂ ਦੂਜੇ ਸੂਏ ਵੈੜ ਸੂਈ ਆ।
ਠੀਕ ਆ ਜੀ,
ਦੁੱਧ ਇਸ ਟਾਈਮ ਇਹਦੇ ਥੱਲੇ ਕਰੀਬ 12 12.5 ਲੀਟਰ ਜਿਹੜਾ ਰੈਡੀ ਆ।
ਬਿਲਕੁਲ, ਇਹ ਮੌਕੇ ਤੇ ਚੁਆਈ ਕਰਾ ਦਾਂਗੇ ਆਪਾਂ।
ਚੁਆਈ ਕਰਾ ਦਾਂਗੇ ਆਪਾਂ।
ਠੀਕ ਹੈ।
ਤੇ ਚੋਣ ਇੱਕ ਨੰਬਰ ਆ ਤੇ ਚੁਆਈ ਆਪਾਂ ਹੁਣ ਕਰਾਵਾਂਗੇ ਜੀ।
ਠੀਕ ਹੈ। ਤੇ ਬੱਚਾ ਵੀਰ ਇਹਦੇ ਥੱਲੇ ਕੀ ਹੈ?
ਆ ਮੇਲ ਕਾਫ ਆ ਗਿਆ।
ਮੇਲ ਕਾਫ ਆ। ਸੂਆ ਦੂਜਾ ਦੱਸਿਆ ਵੀ?
ਹਾਂਜੀ, ਸੁਬਾ।
ਦੂਜਾ ਸੂਆ ਦੋਸਤੋ, ਤਕਰੀਬਨ 12 ਲੀਟਰ ਤੋਂ ਪਲੱਸ ਵੀਰ ਕਹਿੰਦਾ ਵੀ ਚੁਆਈ ਕਰਾ ਦਾਂਗੇ। ਤੇ ਹਵਾਨੇ ਦੀ ਬਹੁਤ ਖੂਬਸੂਰਤ ਆ। ਵੇਖੋ ਦੋਸਤੋ, ਬਣਾਵਟ ਜਿਹੜੀ ਹਵਾਨੇ ਦੀ ਸ਼ੇਪ ਹੈਗੀ ਆ, ਬਿਲਕੁਲ ਤੁਹਾਨੂੰ ਤੋਂ ਲੈ ਕੇ ਬਿਲਕੁਲ ਬੈਕ ਸਾਈਡ ਨੂੰ ਜਿਹੜਾ ਉੱਭਰਦਾ ਹੋਇਆ ਨਜ਼ਰ ਆਵੇਗਾ ਤੁਹਾਨੂੰ ਹਵਾਨਾ। ਤੇ ਕੱਦ ਕਾਠੀ ਜਿਹੜੀ ਦੋਸਤੋ ਮੀਡੀਅਮ ਹਾਈਟ ਕੱਦ ਕਾਠੀ ਹੈਗੀ ਆ, ਡੱਬੀ ਕ੍ਰੋਸ ਬੈਡ ਹੈਗੀ ਆ। ਤੇ ਆਹ ਥਣ ਹਵਾਨਾ ਦੇਖ ਕੇ ਜਿਹੜਾ ਚੈੱਕ ਕਰੋ। ਸੋ ਦੋਸਤੋ, ਜਿੱਦਾਂ ਮੱਝਾਂ ਦੇ ਵਿੱਚ ਵਹਿੜਾਂ ਦੇ ਵਿੱਚ ਨਾਰਮਲੀ ਤੇਜ਼ੀ ਹੋਈ ਆ, ਬਿਲਕੁਲ ਜਿਹੜੀ ਵਹਿੜ ਆ ਦੋਸਤੋ ਭਾਅ ਪੜਤੇ ਵਿੱਚ ਵੀ ਜੀ ਬਿਲਕੁਲ ਹੋਵੇਗੀ। ਤੇ ਰੇਟ ਆਪਾਂ ਬਾਈ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹੁਣ। ਤੇ ਮੂੰਹ ਮੱਥਾ ਫੇਸ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ। ਬੱਚਾ ਜਿਹੜਾ ਦੋਸਤੋ ਮੇਲ ਕਾਫ ਇਸ ਦੇ ਨੀਚੇ।
ਆ ਪਿੱਛੇ ਬੱਚਾ ਦਿਖਾ ਦੇ ਵਿੱਚ।
ਹਾਂ, ਬੱਚਾ ਜਿਹੜਾ ਹੈਗਾ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਦੇ, ਡੱਬਾ ਜਿਹੜਾ ਬੱਚਾ ਆ ਵੇਖੋ, ਆ ਚੈੱਕ ਕਰੋ ਜੀ, ਆਹ ਬੱਚਾ ਬਿਲਕੁਲ ਮਗਰ, ਠੀਕ ਹੈ ਜੀ, ਮੇਲ ਕਾਫ। ਤੇ ਠੀਕ ਹੈ ਜੀ। ਬਾਕੀ ਵੀਰ ਚਵਾਈ ਚੁਵੀ ਚੰਗੀ ਹੈ?
ਚੁਆਈ ਸੰਧੂ ਸਾਹਿਬ ਇੱਕ ਨੰਬਰ ਆ, ਬਾਕੀ ਆਪਾਂ ਚੁਆਈ ਦਿਖਾ ਦਿੰਦੇ ਆ।
ਠੀਕ ਹੈ। ਚਵਾਈ ਵੀਰ ਕਹਿੰਦਾ ਵੀ ਇੱਕ ਨੰਬਰ ਹੈਗੀ, ਬਾਕੀ ਚਵਾਈ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲੇਗੀ ਇਸੇ ਵੈੜ ਦੀ। ਤੇ ਵੀਰ ਹਰਵੇਲ ਇੱਕ ਮੁੱਲ ਜ਼ਰੂਰ ਦੱਸ ਕੇ ਇਹਦਾ।
ਮੁੱਲ ਸੰਧੂ ਸਾਹਿਬ ਜਿਹੜਾ ਲੈਣ ਦੇਣ ਆ ਇਹਦਾ 33,500।
33,500, ਕੋਈ ਲੈਸ ਲੂਸ ਵਿੱਚ?
ਹਾਂ, ਮਾਨ ਤਾਨ ਕਰਾਂਗੇ ਬਿਲਕੁਲ ਛੋੜ ਸਮਝ ਕੇ।
ਠੀਕ ਹੈ ਜੀ। ਸੋ ਦੋਸਤੋ ਵੀਰਾਂ ਦਾ ਵੀ ਥੋੜ੍ਹੀ ਬਹੁਤੀ ਗੁੰਜਾਇਸ਼, ਥੋੜ੍ਹੀ ਬਹੁਤੀ ਛੋਟ ਜ਼ਰੂਰ ਕੀਤੀ ਜਾਵੇਗੀ। 33,500 ਜਿਹੜੀ ਦੋਸਤੋ ਡਿਮਾਂਡ ਵੀਰ ਨੇ ਕੀਤੀ ਇਸ ਵੈੜ ਦੀ, ਤੇ 12 ਲੀਟਰ ਤੋਂ ਪਲੱਸ ਜਿਹੜੀ ਮਿਲਕਿੰਗ ਇਸ ਟਾਈਮ ਹੈਗੀ ਆ। ਇਹ ਵੀ ਚੁਆਈ ਤੁਹਾਨੂੰ ਆਪਾਂ ਦਿਖਾਵਾਂਗੇ ਦੋਸਤੋ ਵੀਡੀਓ ਦੇ ਵਿੱਚ, ਇਸੇ ਬਹਾਨੇ ਜਿਹੜੀ ਚੈੱਕ ਪਾਸ ਹੋ ਜਾਏਗੀ। ਕੋਈ ਦੂਰ ਦਰਾਡੇ ਬੈਠੇ ਜਿਹੜਾ ਤੁਸੀਂ ਸੌਦਾ ਕਰਨਾ ਈਜੀ ਹੋ ਜਾਏਗਾ ਤੁਹਾਡੇ ਲਈ। ਤੇ ਬਿਲਕੁਲ ਜਿਹੜੀ ਸੱਜੇ ਖੱਬੇ ਪਾਸਿਓਂ ਬਿਲਕੁਲ ਬੈਕ ਸਾਈਡ ਤੋਂ ਹਵਾਨੇ ਦੀ ਬਣਤਰ ਬਹੁਤ ਖੂਬਸੂਰਤ ਆ।
ਬਹੁਤ ਸੋਹਣੀ ਬੱਚੀ ਆ, ਠੰਡੀ ਸੀਲ, ਜਿੱਦਾਂ ਮਰਜ਼ੀ ਆਪਾਂ ਕਹਿ ਸਕਦੇ ਆ ਨਾ।
ਓਵਰਆਲ ਜਿਹੜਾ ਮੁੱਠੀ ਵਾਲਾ ਥਣ ਆ ਦੋਸਤੋ,
ਆਹ ਦੇਖੋ, ਬਹੁਤ ਵਧੀਆ, ਜਿੰਨੀ ਵੀ ਆਪਾਂ ਸੀਲ ਲੱਗ।
ਬਿਲਕੁਲ ਜੀ, ਆ ਵੇਖੋ ਠੰਡੀ ਧੀਰੀ ਆ ਦੋਸਤੋ। ਇਸ ਤੋਂ ਬਾਅਦ ਤੁਹਾਨੂੰ ਇੱਕ ਆਪਾਂ ਮੱਝ ਦਿਖਾਉਣੀ ਆ। ਨੀਲੀ ਦੇ ਵਿੱਚ ਮੱਝ ਆ ਦੋਸਤੋ, ਬੱਗੀ ਨਾਸ ਆ, ਮੱਥਾ ਬੱਲਾ, ਬਿੱਲੀਆਂ ਅੱਖਾਂ, ਬਿਲਕੁਲ ਚਾਰੇ ਪੈਰ ਪ੍ਰੋਪਰ, ਅਗਲੇ ਪੈਰਾਂ ਤੇ ਜਵਾਬ ਹੋਵੇਗਾ ਦੋਸਤੋ, ਮਗਰਲੇ ਪੈਰ ਵਾਈਟ। ਬਾਈ ਇਹ ਹਰਵੇਲ ਇਸ ਦੀ ਕੀ ਡਿਟੇਲ ਆ?
ਇਹ ਡਿਟੇਲ ਸੰਧੂ ਸਾਹਿਬ, ਸੂਈ ਨੂੰ ਇਹਨੂੰ 3 ਦਿਨ ਹੋ ਗਿਆ ਅੱਜ, ਸੌਰੀ ਚੌਥਾ ਦਿਨ, ਪਿੱਛੇ ਕੱਟੀ ਆ ਗਈ ਇਹਦੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ਕਰੀਬ 7 7.5 ਲੀਟਰ ਬੋਲਾ ਹੀ ਆ ਹੁਣ ਤਾਂ ਸੂਆ ਤੀਜਾ ਸੂਈ ਆ ਇਹ।
ਹੁਣ ਸੂਆ ਤੀਜਾ ਸੂਈ ਹੈ ਜੀ? ਹਾਂਜੀ,
ਤੇ ਬਾਕੀ ਆਪਾਂ ਇਹਦੀ ਚੁਆਈ ਵੀ ਦਿਖਾਵਾਂਗੇ।
ਠੀਕ ਆ। ਸੂਆ ਦੋਸਤੋ ਤੀਜਾ ਤੇ ਚੌਥਾ ਕੁ ਦਿਨ ਅੱਜ ਵੀਰ ਕਹਿੰਦਾ ਵੀ ਹੋ ਗਿਆ ਸੂਈ ਨੂੰ। ਮਗਰ ਜਿਹੜਾ ਫੀਮੇਲ ਕਾਫ ਆ, ਮਗਰ ਬੱਚਾ ਫੀਮੇਲ ਆ, ਜ਼ਰੂਰ ਨੋਟ ਕਰ ਲਓ। ਆਹ ਫੀਮੇਲ ਬੱਚਾ ਜੇ ਮਗਰ। ਆਹ ਮੱਝ ਦੀ ਬਾਡੀ ਬਣਤਰ ਹੈਗੀ ਆ ਦੋਸਤੋ, ਤੇ ਬਿਲਕੁਲ ਤਾਜ਼ੀ ਸੂਈ ਹੈਗੀ ਆ। ਤੇ ਆਹ ਵੇਖੋ ਥਣ ਹਵਾਨੇ ਦੀ ਬਹੁਤ ਵਧੀਆ, ਬਿਲਕੁਲ ਪੱਧਰ ਲੇਵਾ ਦੋਸਤੋ। ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ ਪੱਧਰ ਥਣ ਲੇਵਾ। ਆਹ ਲਓ ਜੀ, ਕਰੋ ਚੈੱਕ।
ਨੀਲੀ ਦੇ ਵਿੱਚ ਦੋਸਤੋ ਪੈਂਦੀ ਆ, ਸਿੰਗਲ ਹੱਡੀ, ਬਿਲਕੁਲ ਨੋਟ ਜ਼ਰੂਰ ਕਰ ਲਓ। ਤੇ
ਬਿਲਕੁਲ ਸੰਧੂ ਸਾਹਿਬ, ਬਰੀਕ ਸਕਿਨ ਚਮੜੀ ਜਿੰਨੇ ਵੀ ਆਪਾਂ ਦੇਖੋ ਨਾ, ਕੁਆਲਿਟੀ ਵਾਈਜ਼ ਆ
ਹਾਂਜੀ ਹਾਂ, ਬਿਲਕੁਲ ਜਿਹੜੀ ਗੰਢੇ ਦੇ ਛਿਲਕ ਵਰਗੀ ਜਿਹੜੀ ਦੋਸਤੋ ਚਮੜੀ ਆ। ਆਹ ਮੂੰਹ ਮੱਥਾ, ਫੇਸ ਦੀ ਕੁਆਲਿਟੀ, ਸਿੰਗਾਂ ਦੀ ਬਣਤਰ ਬਹੁਤ ਖੂਬਸੂਰਤ।
ਤੇ ਬਹੁਤ ਵਧੀਆ। ਬਿਲਕੁਲ ਨੀਲੀ ਅੱਖ, ਚਾਰੇ ਪੈਰਾਂ 'ਚ ਨਿਸ਼ਾਨ ਤੇ ਚੋਣ ਇੱਕ ਨੰਬਰ।
ਆ ਲਓ ਬਾਈ ਹਰਵੇਲ, ਥੋੜਾ ਜਿਹਾ ਉਹਨੂੰ ਤੋਰੋ, ਆਉਣ ਤੋਰੋ ਜੀ, ਦਿਖਾ ਦਈਏ ਵੀਰਾਂ ਨੂੰ ਆਪਾਂ ਤਸੱਲੀ ਦੇ ਨਾਲ। ਆਹ ਲਓ ਦੋਸਤੋ, ਕਰੋ ਚੈੱਕ। ਠੀਕ ਹੈ ਜੀ। ਬਿਲਕੁਲ ਜਿਹੜੀ ਚੁਆਈ ਹੈਗੀ ਆ ਦੋਸਤੋ ਇਸ ਮੱਝ ਦੀ ਵੀ ਤੁਹਾਨੂੰ ਬਿਲਕੁਲ ਪ੍ਰੋਪਰ ਵੇਖਣ ਦੇ ਵਿੱਚ ਮਿਲ ਜੇਗੀ। ਠੀਕ ਹੈ ਜੀ। ਤੇ ਸ਼ੌਕੀਨ ਵੀਰ ਜਿਹੜੇ ਹੈਗੇ ਆ ਜ਼ਰੂਰ ਤੁਸੀਂ ਖਰੀਦ ਕਰੋ। ਠੀਕ ਹੈ ਜੀ। ਮਿਲਕਿੰਗ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਤੇ ਵੀਰ 6-7 ਕਿੱਥੇ ਚੱਲਣ ਡਈ ਹੁਣ ਅੱਜ ਚੌਥੇ ਦਿਨ?
ਹਾਂਜੀ, ਚੌਥੇ ਦਿਨ ਬਿਲਕੁਲ ਜੀ, ਨਹੀਂ 7 ਲੀਟਰ ਤੋਂ ਬਾਹਰ ਹੀ ਹੋਊਗਾ।
7 ਕਿਲੋ ਤੋਂ ਬਾਹਰ ਹੀ ਹੈ।
ਹਾਂਜੀ ਹਾਂਜੀ, ਕਰੀਬ ਸੰਧੂ ਸਾਹਿਬ ਜੀ ਇਹ ਵੀ ਬਿਲਕੁਲ ਜੀ 10 ਤੋਂ ਬਾਹਰ ਹੀ ਰਹੂਗੀ, ਤਾਂ ਨਾਰਮਲੀ 10 ਤੇ ਚੱਲੂਗੀ, ਤਾਂ ਰੇਟ ਵੀ ਬਿਲਕੁਲ ਇਹਦਾ ਜਾਇਜ਼ ਆ।
ਠੀਕ ਹੈ ਜੀ। ਨਾਰਮਲੀ ਆਪਾਂ ਮੰਨੀਏ ਵੀ 10 ਲੀਟਰ ਤੋਂ ਪਲੱਸ ਵੀ ਪਾ ਸਕਦੀ ਹੈ ਦੁੱਧ। ਠੀਕ ਹੈ ਜੀ। ਕਿੰਨਾ ਮੁੱਲ ਕਰਤਾ ਵੀਰ?
ਸੰਧੂ ਸਾਹਿਬ ਜੀ ਜਿਹੜਾ ਲੈਣ ਦੇਣ ਆ 62,000।
62,000।
ਬਿਲਕੁਲ,
62,000 ਦੋਸਤੋ ਜਿਹੜੀ ਆਪਾਂ ਤੁਹਾਨੂੰ ਫਸਟ ਮੱਝ ਦਿਖਾਈ ਆ, ਤੇ ਲੈਸ ਇਹਦੇ 'ਚ ਵੀ ਜਿਹੜੀ ਗੁੰਜਾਇਸ਼ ਮੁਤਾਬਕ ਜਿੰਨੀ ਵੀ ਹੋਣੀ ਹੋਈ ਦੋਸਤੋ ਹੋ ਜਾਏਗੀ।
ਹਾਂ, ਉਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਹੈ ਜੀ। ਮੌਕੇ ਦਾ ਦੁੱਧ ਵੀਰ ਨੇ ਦੱਸਤਾ ਤਕਰੀਬਨ 10 ਤੋਂ ਪਲੱਸ ਜਿਹੜਾ ਦੁੱਧ ਪਾ ਦੇਗੀ। ਤੇ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਹੈਗੀ ਦਿਖਾਉਣ ਦੀ ਕੋਸ਼ਿਸ਼ ਕਰ ਦੇਣਾ ਦੋਸਤੋ। ਆ ਵੇਖੋ ਬਿਲਕੁਲ ਆਹ ਥਣ ਹਵਾਨਾ ਜੀ। ਠੀਕ ਹੈ ਜੀ। ਆ ਵੇਖੋ ਤਸੱਲੀ ਦੇ ਨਾਲ, ਆ ਵੇਖੋ ਜੀ। ਠੀਕ ਹੈ, ਠੀਕ ਹੈ ਬਾਈ ਹਰਵੇਲ। ਇਸ ਤੋਂ ਬਾਅਦ ਇੱਕ ਦੋਸਤੋ ਹੋਰ ਵੀਰ ਦੇ ਕੋਲ ਨੀਲੀ ਦੀ ਜਿਹੜੀ ਮੱਝ ਆ।
ਅੱਜ ਸੂਈ ਨੂੰ ਕਰੀਬ ਇਹਨੂੰ ਪੰਜਵਾਂ ਕੁ ਦਿਨ, ਸੂਈ ਨੂੰ ਇਹਨੂੰ ਪੰਜਵਾਂ ਕੁ ਦਿਨ।
ਹਾਂਜੀ, ਪੰਜਵਾਂ ਜੀ।
ਹਾਂਜੀ,
ਪੰਜਵਾਂ ਦਿਨ ਦੋਸਤੋ ਸੂਈ ਨੂੰ ਹੋ ਗਿਆ। ਤੇ ਸੂਆ ਵੀਰ?
ਆ ਸੂਆ ਤੀਜਾ ਤੇ ਪਿੱਛੇ ਮੇਲ ਕਾਫ।
ਸੂਆ ਤੀਜਾ ਦੋਸਤੋ, ਬਿਲਕੁਲ ਵੱਡੀ ਜਿਹੜੀ ਦੋਸਤੋ ਐਕਸਟਰਾ ਆਰਡੀਨਰੀ ਕਵਾਂਗੇ, ਬਿਲਕੁਲ ਤਾਜ਼ੀ ਵੱਡੇ ਖੁੱਲੇ ਪਿੰਡੇ ਦੀ ਜਿਹੜੀ ਦੋਸਤੋ ਵੀਰ ਦੇ ਕੋਲ ਮੱਝ ਆ, ਨੀਲੀ ਦੇ ਵਿੱਚ ਆ ਦੋਸਤੋ। ਪ੍ਰੋਪਰ ਹਵਾਨੇ ਦੀ ਬਣਤਰ, ਸ਼ੇਪ ਦੀ ਤੁਸੀਂ ਜਿਹੜੀ ਜ਼ਰੂਰ ਚੈੱਕ ਕਰ ਸਕਦੇ। ਆਹ ਥਣ ਹਵਾਨਾ ਤੇ ਪਿੱਠ ਪੁੱਠੇ ਦੀ ਚੌੜੀ ਆ ਦੋਸਤੋ। ਤਕਰੀਬਨ ਮੂੰਹ ਮੱਥਾ ਜਿਹੜਾ ਫੇਸ ਦੀ ਕੁਆਲਿਟੀ ਬਿਲਕੁਲ ਦੇਖੋਗੇ ਤੁਸੀਂ, ਮੱਥਾ ਬੱਲਾ ਤੇ ਬਿੱਲੀਆਂ ਅੱਖਾਂ ਬਿਲਕੁਲ ਤੁਸੀਂ ਜ਼ਰੂਰ ਚੈੱਕ ਕਰ ਲਓ। ਅੱਜ ਪੰਜਵਾਂ ਦਿਨ ਹੋ ਗਿਆ ਵੀਰ ਕਹਿੰਦਾ ਵੀ ਸੂਈ ਨੂੰ ਤਕਰੀਬਨ। ਪਿੱਛੇ ਜਿਹੜਾ ਦੋਸਤੋ ਮੇਲ ਕਾਫ ਆ, ਬੱਚਾ ਜਿਹੜਾ ਕੱਟਾ ਨੀਚੇ ਇਸ ਦੇ। ਠੀਕ ਹੈ।
ਆ ਥਣ ਹਵਾਨਾ ਵੇਖੋ ਦੋਸਤੋ, ਚੰਗਾ ਸੋਹਣਾ ਥਣ ਆ।
ਬਹੁਤ ਵਧੀਆ ਸੰਧੂ ਸਾਹਿਬ, ਇਹਦੇ ਥੱਲੇ ਹੁਣ ਕਰੀਬ 7.5 ਲੀਟਰ ਜਿਹੜਾ ਚੱਲ ਰਿਹਾ ਵਾ। ਕਰੀਬ ਇਹਦੀ ਚਵਾਈ ਜਿਹੜੀ ਹੈ 12 ਕੁ ਲੀਟਰ ਦੀ ਕਰਵਾ ਦੂਗੀ।
ਠੀਕ ਹੈ ਜੀ। ਠੀਕ ਹੈ ਜੀ।
ਵੈਸੇ 12 ਪਲੱਸ ਦੀ ਗਾਰੰਟੀ ਦਿੱਤੀ ਸੀ ਇਹਨਾਂ ਦੇ ਓਨਰ ਨੇ, ਪਰ ਆਪਾਂ 12 ਕੁ ਲੀਟਰ ਦੀ ਆਰਾਮ ਨਾਲ ਜਿਹੜੀ ਚਵਾਈ ਮੰਨ ਕੇ ਲਿਜਾ ਸਕਦੇ ਆ।
ਠੀਕ ਆ। ਠੀਕ ਆ। ਪਿੱਠ ਪੁੱਠੇ ਦੀ ਦੋਸਤੋ ਬਹੁਤ ਵਧੀਆ ਰਾਜੀ ਹੈਗੀ ਆ, ਸਿੰਗਲ ਹੱਡੀ ਬਿਲਕੁਲ ਜਿਹੜੀ ਨੀਲੀ ਦੀ ਪਿਓਰ ਦੋਸਤੋ ਮੱਝ ਆ।
ਤੇ ਬਹੁਤ ਵਧੀਆ ਤੇ ਚਵਾ ਇੱਕ ਨੰਬਰ ਆ।
ਆ ਵੇਖੋ ਮੂੰਹ ਮੱਥਾ, ਫੇਸ ਦੀ ਕੁਆਲਿਟੀ, ਬਿਲਕੁਲ ਬੱਗੀ ਨਾਸ ਤੇ ਬਰੀਕ ਚਮੜੀ ਆ ਦੋਸਤੋ। ਠੀਕ ਆ। ਸੋ ਬਾਈ ਹਰਵੇਲ ਦਾ ਮੁੱਲ ਕੀ ਦੱਸ ਦਿਓ?
ਆ ਸੰਧੂ ਸਾਹਿਬ, ਜਿਹੜਾ ਲੈਣ ਦੇਣ ਮੁੱਲ ਆ ਇਹਦਾ 76,500 ਰੁਪਈਆ, ਬਿਲਕੁਲ ਉਹਦੇ ਚੋਂ ਛੋਟ ਕਰਾਂਗੇ।
76,500 ਦੋਸਤੋ ਜਿਹੜੀ ਇਸ ਮੱਝ ਦੀ ਡਿਮਾਂਡ ਆ, ਵੀਰ ਨੇ ਕੀਤਾ ਮੁੱਲ, ਥੋੜੀ ਬਹੁਤੀ ਜਿਹੜੀ ਗੁੰਜਾਇਸ਼ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਚੰਗੀ ਮੱਝ ਆ ਦੋਸਤੋ, ਪਿੱਠ ਪੁੱਠ ਦੀ ਵੇਖੋਗੇ ਤਾਂ ਬਹੁਤ ਰਾਜੀ ਜਿਹੜੀ ਹੈਵੀ ਵਜਨ ਦੇ ਵਿੱਚ ਆ। ਤੇ ਥਣ ਹਵਾਨਾ ਦੋਸਤੋ ਬਹੁਤ ਖੂਬਸੂਰਤ, ਧਾਰ ਇੱਕ ਨੰਬਰ, ਬਿਲਕੁਲ ਚੰਗੀ ਚਵਾਈ ਪੋਲੀ ਤੇ 76,500 ਦੇ ਵਿੱਚੋਂ ਮਾਣ ਤਾਣ ਹੋ ਜਾਏਗਾ ਦੋਸਤੋ। ਇਸ ਤੋਂ ਬਾਅਦ ਬਾਈ ਹਰਵੇਲ।
ਸੰਧੂ ਸਾਹਿਬ, ਇਹ ਆ ਇੱਕ ਬਲੈਕ ਜਰਸੀ।
ਠੀਕ ਹੈ ਜੀ।
ਹਾਂਜੀ, ਤਾਂ ਇਹ ਸੰਧੂ ਸਾਹਿਬ ਜੀ ਦਿਨ 10 ਤੋਂ 15 ਖੜੂਗੀ,
10 ਤੋਂ 15 ਦਿਨ ਹਜੇ ਕੱਚੀ ਹੈ ਨਾ ਜੀ?
ਕੱਚੀ ਆ ਜੀ, ਲੈ ਜਾਊਗੀ। ਪਰ ਸੰਧੂ ਸਾਹਿਬ ਜੀ, ਆਪਾਂ ਇਹਦੀ ਫੁੱਲ ਗਰੰਟੀ ਦੇਵਾਂਗੇ 13 ਲੀਟਰ ਦੀ, 12 ਤੋਂ 13 ਲੀਟਰ ਜਿਹੜਾ ਇਹਦੀ ਮਿਲਕਿੰਗ ਆ ਇਹ ਪਾਊਗੀ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਠੀਕ ਆ। ਕਾਲੇ ਰੰਗ ਦੇ ਵਿੱਚ ਆ ਦੋਸਤੋ।
ਬਲੈਕ ਜਰਸੀ ਤਾਂ ਤੁਹਾਨੂੰ ਪਤਾ ਜਿੱਦਾਂ ਕਿ ਬਲੈਕ ਜਰਸੀ ਜਿਹੜੀ ਹੈ ਤਕਰੀਬਨ ਇਹਦੀ ਜਿਹੜੀ ਸ਼ੇਪ ਆ ਉਹ ਇਸੇ ਤਰੀਕੇ ਦੀ ਰਹਿੰਦੀ ਆ।
ਠੀਕ ਹੈ ਜੀ, ਬਲੈਕ ਜਰਸੀ ਵੀਰ ਕਹਿੰਦਾ ਵੀ ਹੈਗੀ ਆ। ਹਾਂਜੀ, ਠੀਕ ਹੈ ਜੀ।
ਤੇ ਚਵਾ ਤਿੱਪਣ ਇੱਕ ਨੰਬਰ, ਫਿਰ ਸੀਲ ਸਲੱਗ ਠੰਡੀ ਆ।
ਠੀਕ, ਠੀਕ ਆ। ਤੇ ਸੂਆ ਵੀਰ ਦੂਜਾ ਸੂਣਾ ਕਿ ਤੀਜਾ ਇਸਨੇ?
ਇਹ ਤੀਜਾ ਸੂਗੀ ਇਹ।
ਤੀਜਾ ਸੂਆ ਕਿਸਾਨ ਵੀਰੋ ਸੂਣੀ ਆ, ਤਕਰੀਬਨ
ਇਹ ਇੱਕ ਮਾੜੀ ਮੋਟੀ ਇੱਕ ਵੱਡੀਆਂ ਗਾਵਾਂ ਚ ਆਉਂਦੀ ਆ।
ਦਿਨ 15 ਲੈ ਜਾਊਗੀ ਦੋਸਤੋ। ਕੱਦ ਕਾਠੀ ਪੂਰਾ ਹੈਗਾ। ਤੇ ਆ ਜਿਹੜਾ ਦੋਸਤੋ ਜਿੰਨਾ ਕੁ ਥਣ ਹਵਾਨਾ ਇਸਨੇ ਬਣਾਇਆ, ਤਕਰੀਬਨ ਹਜੇ 15 ਦਿਨ ਬਾਕੀ ਹੈ ਸੂਣ ਦੇ ਵਿੱਚ ਤਕਰੀਬਨ।
ਗਾਵਾਂ ਜਿਹੜੀਆਂ ਤੁਹਾਨੂੰ ਪਤਾ 2-4 ਦਿਨ ਚ ਬਣ ਜਾਂਦੀਆਂ, ਗਾਵਾਂ 2-4 ਦਿਨ ਦੇ ਵਿੱਚ ਹੀ ਆ ਜਾਂਦੀਆਂ।
ਬਿਲਕੁਲ
ਤਾਂ ਬਾਕੀ ਤਿੱਪਣ ਇੱਕ ਨੰਬਰ ਆ, ਫਿਰ ਠੰਡੀ ਆ, ਸੀਲ ਆ ਬਿਲਕੁਲ ਵੀ, ਕੋਈ ਲੱਤ ਛੱਡਣੀ ਕੋਈ ਕੁਛ ਨਹੀਂ, ਜਿੱਦਾਂ ਮਰਜ਼ੀ ਠੰਡੀ ਆ।
ਬਿਲਕੁਲ ਠੰਡੀ ਧੀਰੀ ਆ ਦੋਸਤੋ।
ਹਾਂ
ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਬਾਈ ਹਰਵੇਲ ਨਾਲ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਬਾਈ ਮੁੱਲ ਕਿੰਨਾ ਕਰਤਾ ਇਹਦਾ?
ਸੰਧੂ ਸਾਹਿਬ ਜੀ, ਜੇ ਤਾਂ ਆਪਾਂ ਇਹਨੂੰ ਸੂਈ ਤੇ ਵੇਚਦੇ ਆ ਤਾਂ ਇਹ 36,000 ਦੀ, 36,000 ਦੀ ਜੇ ਸੂ ਕੇ ਵਿਕਦੀ ਆ ਤਾਂ ਜੇ ਇਸ ਤਰ੍ਹਾਂ ਹੁਣ 25.5 ਦੀ,
ਹਾਂਜੀ ਹਾਂਜੀ, ਠੀਕ ਆ ਜੀ। ਠੀਕ ਆ ਜੀ। ਇਹ ਹੁਣ ਮੌਕੇ ਤੇ 25.5 ਦੀ।
25.5 ਦੀ ਜੇ ਆਪਾਂ ਇਹਨੂੰ ਸੂ ਕੇ ਦੁੱਧ ਤੇ ਕਰਕੇ ਵੇਚਦੇ ਆ ਰਹਿ ਜਾਂਦੀ ਆ, ਬਿਲਕੁਲ ਆਪਾਂ 36 ਦੀ ਦੇਵਾਂਗੇ।
ਹਾਂਜੀ, ਮਤਲਬ ਕਿ 10-15 ਦਿਨ ਆਪਣੇ ਘਰ ਰਹਿ ਜਾਂਦੀ ਆ, ਸੂਣ ਤੋਂ ਬਾਅਦ ਕੋਈ ਲੈ ਕੇ ਜਾਵੇ ਫਿਰ 36,000 ਦੋਸਤੋ ਮੁੱਲ, ਜਦੋਂ ਸੂਣ ਤੋਂ ਬਾਅਦ ਤੁਸੀਂ ਲੈ ਕੇ ਜਾਂਦੇ ਜੇ, ਚਵਾਈ ਆਪ ਦੀ ਤਸੱਲੀ ਕਰਕੇ ਵੀ ਲੈ ਕੇ ਜਾ ਸਕਦੇ ਜੇ। ਬਾਕੀ ਅੱਜ ਮੌਕੇ ਦਾ ਜਿਹੜਾ ਦੁੱਧ, ਹੁਣ ਮੌਕੇ ਦਾ ਜਿਹੜਾ ਰੇਟ ਆ, ਪ੍ਰਾਈਸ ਆ, ਉਹ 25.5, 25, 25,500 ਜਿਹੜਾ ਮੁੱਲ ਆ ਦੋਸਤੋ।
ਦੇਖੋ ਸੰਧੂ ਸਾਹਿਬ, ਜਿੱਦਾਂ ਦੇਖੋ ਸੰਧੂ ਸਾਹਿਬ, ਜਿਹੜੀ ਬਲੈਕ ਜਰਸੀ ਹੈ ਨਾ, ਜਿਵੇਂ ਕੋਈ ਵੀ ਜਰਸੀ ਆ, ਇਹ ਜਿਹੜੀ ਸ਼ੇਪ ਹੁੰਦੀ ਆ ਪਿੱਛੋਂ ਉੱਪਰ, ਇਹ ਚੀਜ਼ ਬਿਲਕੁਲ ਮੱਥੇ 'ਚ ਡੂੰਘ, ਛੋਟਾ ਕੰਨ, ਬਿਲਕੁਲ ਜਿਵੇਂ ਪਤਲੀ ਚਮੜੀ, ਇਹ ਜਰਸੀਆਂ ਦੀ ਜਿਹੜੀ ਬਿਲਕੁਲ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਇਹ ਜਰਸੀਆਂ ਦੋ ਕੀ ਕੁਆਲਿਟੀ 'ਚ ਆਉਂਦੀਆਂ, ਇੱਕ ਗੋਰੇ ਰੰਗ 'ਚ ਲਾਲ ਜਿਹਨੂੰ ਕਹਿ ਦਿੰਦੇ ਆਪਾਂ, ਤਾਂ ਇੱਕ ਬਲੈਕ।
ਹਾਂਜੀ, ਠੀਕ ਆ। ਤੇ ਬਾਈ ਹਰਵੇਲ ਹੁਣ ਚਵਾਈ ਵਿਖਾਉਣੀ ਹੈ ਜੀ।
ਬਹੁਤ ਵਧੀਆ। ਹਾਂਜੀ, ਧੱਕਾ ਮਿੰਟ ਮਾਰ ਕੇ ਤੇ ਬੰਦ।
ਸੋ ਦੋਸਤੋ, ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਡੱਬੀ ਵੈੜ ਦਿਖਾਈ ਹੈ, ਉਹਦੀ ਚੁਆਈ ਪ੍ਰੋਪਰ ਤੁਹਾਨੂੰ ਆਪਾਂ ਥਣਾਂ ਦੀ ਚੈੱਕ ਪਾਸ, ਚਾਰੇ ਥਣਾਂ ਤੋਂ ਚੈੱਕ ਪਾਸ ਕਰਵਾ ਦਿੰਦੇ ਹਾਂ ਦੋਸਤੋ। ਤਸੱਲੀ ਦੇ ਨਾਲ ਜਿਹੜੀ ਤੁਸੀਂ ਧਿਆਨ ਦੇ ਨਾਲ ਜ਼ਰੂਰ ਦੇਖ ਲਿਓ। ਠੀਕ ਹੈ ਜੀ। ਚਲੋ ਜੀ।
ਆ ਕੋਈ ਵੰਗਾ ਨਹੀਂ ਇਹਨੂੰ, ਕੋਈ ਕੁਛ ਨਹੀਂ।
ਆ ਲਓ ਦੋਸਤੋ, ਕਰੋ ਚੈੱਕ ਬਿਨਾਂ ਨਿਆਣੇ ਤੋਂ, ਬਿਨਾਂ ਵੰਗੇ ਤੋਂ। ਤੇ ਠੰਡੇ ਜਿਹੜੇ ਸੀਲ ਸਲਾਗ ਪਸ਼ੂ ਦੀ ਜਿਹੜੀ ਦੋਸਤੋ ਇਹੋ ਖੂਬੀ ਹੁੰਦੀ ਆ, ਖਾਸੀਅਤ ਹੁੰਦੀ ਆ। ਆਹ ਦੇਖੋ ਜੀ।
ਉਹਨਾਂ ਦਾ ਬੱਚਾ ਨਾ।
ਸੋ ਦੋਸਤੋ, ਚੰਗੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਚਵਾਈ ਹੈਗੀ ਆ, ਐਨ ਪੋਲੀ ਜਿਹੜੀ ਚਵਾਈ ਆ ਵੈੜ ਦੀ। ਤੇ ਆਪਦੀ ਵੀ ਤੁਸੀਂ ਇੱਕ ਟਾਈਮ ਦੋ ਟਾਈਮ ਜਿਹੜੀ ਤਸੱਲੀ ਜ਼ਰੂਰ ਕਰਕੇ ਫਿਰ ਸੌਦਾ ਕਰ ਸਕਦੇ ਜੇ। ਬਾਕੀ ਹੁਣ ਮੈਂ ਜਿਹੜਾ ਵਿਖਾਉਣ ਦਾ ਮਕਸਦ ਆ ਜਿਹੜਾ ਦੋਸਤੋ, ਤੁਸੀਂ ਜੇਕਰ ਔਨਲਾਈਨ ਸੌਦਾ ਕਰਦੇ ਹੋ ਤਾਂ ਉਹਦੇ ਲਈ ਵਿੱਚ ਜਿਹੜਾ ਤੁਹਾਨੂੰ ਬਿਲਕੁਲ ਸੌਖਾ ਹੋ ਜਾਂਦਾ ਵੀ ਚਾਰੇ ਥਣਾਂ ਦੀ ਜਿਹੜੀ ਚੈੱਕ ਪਾਸ ਹੋ ਜਾਂਦੀ ਆ। ਆ ਲਓ ਜੀ। ਠੀਕ ਹੈ ਜੀ।
ਮੁੱਠੀ ਵਾਲਾ ਥਣ ਆ ਬਹੁਤ ਵਧੀਆ।
ਲਓ ਦੋਸਤੋ, ਆਲਮੋਸਟ ਚਵਾਈ ਜਿਹੜੀ ਹੋ ਗਈ ਆ, ਕੰਢਿਓਂ ਪਾਰ ਜਿਹੜੀ ਬਾਲਟੀ ਇੱਕ ਟਾਈਮ ਦੀ ਕਰ ਦਿੱਤੀ ਹੈ ਬੈੜ ਨੇ।
ਆ ਲਓ।
ਤੇ
ਇਹਦਾ ਜਿਹੜਾ 12 ਲੀਟਰ ਦੁੱਧ ਹੈ ਇਹਦੇ ਥੱਲੇ ਇਸ ਟਾਈਮ ਰੈਡੀ ਹੈ।
ਠੀਕ ਹੈ ਬਾਈ। ਸੋ ਦੋਸਤੋ, ਐਸਟੀਮੇਟ ਤੁਸੀਂ ਆਪ ਲਗਾ ਸਕਦੇ, ਹੁਣ ਤਕਰੀਬਨ 6 ਤੋਂ ਬਾਹਰ ਹੋਵੇਗਾ ਦੁੱਧ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਹੋਰ ਜਿਹੜੀ ਚਵਾਈ ਹੈ ਲਗਾਤਾਰ ਆਪਾਂ ਉਹ ਵੀ ਕਰਵਾ ਦਿੰਦੇ ਆ ਪ੍ਰੋਪਰ। ਜਿੰਨੇ ਪਸ਼ੂ ਵੀ ਦੋਸਤੋ ਕਵਰ ਹੋਣਗੇ, ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਜਾਂਦੀ ਆ, ਪਰ ਜਿਹੜਾ ਮਕਸਦ ਬਾਈ ਹਰਵੇਲ ਦੇ ਹੁੰਦਾ ਵੀ ਜਿੰਨੇ ਪਸ਼ੂ ਆਪਾਂ ਦਿਖਾਏ ਆ ਵੀਡੀਓ ਦੇ ਵਿੱਚ ਤੇ ਉਹਨਾਂ ਦੀ ਜਿਹੜੀ ਚੁਆਈ ਹੈਗੀ ਪ੍ਰੋਪਰ ਤੁਹਾਨੂੰ ਦਿਖਾਈ ਜਾਵੇ, ਤਾਂ ਜੋ ਕਿਸਾਨ ਵੀਰੋ ਤੁਹਾਡੀ ਜਿਹੜੀ ਸਮਝ ਵਿੱਚ ਗੱਲਬਾਤ ਆ ਸਕੇ ਤੇ ਤੁਸੀਂ ਸੌਦਾ ਵੀ ਜਿਹੜਾ ਬੜੇ ਸੌਖੇ ਤਰੀਕੇ ਢੰਗ ਤਰੀਕੇ ਨਾਲ ਕਰ ਲਓ। ਇਸ ਤੋਂ ਬਾਅਦ ਆਪਾਂ ਸੈਕਿੰਡ ਥਰਡ ਨੰਬਰ 'ਤੇ ਜਿਹੜੀ ਦੋਸਤੋ ਇੱਕ ਮੱਝ ਸੀ ਆਪਾਂ ਦਿਖਾਈ ਨੀਲੀ ਦੀ, ਬਿਲਕੁਲ ਜਿਹੜੀ ਚੁਆਈ ਲਈ ਜਿਹੜਾ ਬੱਚਾ ਛੱਡਤਾ, ਫੀਮੇਲ ਕਾਫ ਸੀਗੀ, ਉਸਦੇ ਨੀਚੇ ਬੱਚਾ ਛੱਡ ਦਿੱਤਾ ਜੀ। ਪ੍ਰੋਪਰ ਜਿਹੜੀ ਥਣਾਂ ਦੀ ਚੈੱਕ ਪਾਸ ਆ, ਤਸੱਲੀ ਨਾਲ ਕਰਵਾਵਾਂਗੇ ਤੁਹਾਨੂੰ। ਠੀਕ ਹੈ ਜੀ। ਆ ਲਓ ਜੀ। ਚਲੋ ਠੀਕ ਹੈ ਜੀ, ਬੰਨ ਲਓ। ਠੀਕ ਹੈ ਦੋਸਤੋ, ਜਿਹੜਾ ਪਸਮਾ ਹੋ ਗਿਆ ਤੇ ਪਸਮਾ ਤੋਂ ਬਾਅਦ ਜਿਹੜਾ ਥਣ ਦੋਸਤੋ ਕਿੱਦਾਂ ਦਾ ਨਿਕਲ ਕੇ ਆਇਆ, ਆ ਲਓ ਜੀ, ਆਹ ਦੇਖੋ, ਬਿਲਕੁਲ ਅਗਲੇ ਪਿਛਲੇ ਥਣਾਂ ਦਾ ਜਿਹੜਾ ਮੇਲ ਜੋਲ ਆ ਦੋਸਤੋ ਵੇਖੋ ਤਸੱਲੀ ਦੇ ਨਾਲ। ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ ਦੋਸਤੋ, ਗੈਪ ਅੰਤਰ ਪੂਰਾ ਹੈਗਾ। ਠੀਕ ਹੈ ਜੀ, ਕਰਦੇ ਆਪਾਂ ਚੁਆਈ ਸਟਾਰਟ, ਦੇਖਦੇ ਹਾਂ। ਆ ਲਓ ਜੀ,
ਆਹ ਅਗਲੇ ਥਣਾਂ ਦੀ ਚੋਈ ਕਰਨ ਲੱਗੇ।
ਲਓ ਜੀ, ਆਹ ਵੇਖੋ ਦੋਸਤੋ,
ਓਹੋ, ਉਹ ਪਰਲੀ ਮੱਝ ਪਰੇ ਕਰੀ।
ਅਗਲੇ ਥਣਾਂ ਦੀ ਚੁਆਈ ਜਿਹੜੀ ਦੀ ਆ ਦੋਸਤੋ ਤੁਸੀਂ ਜ਼ਰੂਰ ਵੇਖੋ, ਆਹ ਚੰਗੀ ਪੋਲੀ ਚੁਆਈ ਆ। ਤੇ ਆਹ ਲਓ, ਐ ਤਸੱਲੀ ਕਰ ਲਓ ਮੇਰਾ ਵੀਰ।
ਚੋਈ ਸੰਧੂ ਸਾਹਿਬ ਬਹੁਤ ਵਧੀਆ।
ਆ ਲਓ ਜੀ, ਕਿਲੋ ਦੇ ਲਗਭਗ ਜਿਹੜੀ।
ਠੀਕ ਹੈ ਜੀ, ਕਿਲੋ ਦੇ ਨੀਅਰ ਅਬਾਊਟ ਜਿਹੜੀ ਅੱਗੇ ਗਾੜ ਆ। ਤੇ ਹੁਣ ਮਗਰਲੇ ਥਣਾਂ ਦੀ ਜਿਹੜੀ ਚਵਾਈ ਆ ਉਹ ਵੇਖ ਲਓ।
ਆ ਲਓ ਜੀ।
ਠੀਕ ਹੈ ਦੋਸਤੋ, ਚਵਾਈ ਜਿਹੜੀ ਹੈ ਬਿਲਕੁਲ ਕੰਪਲੀਟ ਹੋ ਗਈ। ਤਾਂ ਐਸਟੀਮੇਟ ਜਿਹੜਾ ਤੁਸੀਂ ਲਗਾ ਸਕਦੇ।
ਐਸਟੀਮੇਟ ਸੰਧੂ ਸਾਹਿਬ 8 ਵੀ ਹੋ ਸਕਦਾ, ਪਰ ਆਪਾਂ 7 ਕਿਲੋ ਜਿਹੜਾ ਦੁੱਧ ਕਵਾਂਗੇ। ਤਾਂ ਅੱਜ 4 ਕੁ ਦਿਨ ਦੀ ਸੂਈ ਆ, ਤਾਂ ਕਰੀਬ 10-11 ਲੀਟਰ ਦੀ ਆਰਾਮ ਨਾਲ ਚਵਾਈ ਕਰਾਊਗੀ। ਹੋ ਸਕਦਾ ਮਿਹਨਤ ਸਦਕਾ ਕੋਈ ਵੱਧ ਵੀ ਚੋਲੇ, ਪਰ ਆਪਾਂ ਨਾਰਮਲੀ ਜਿਹੜੀ ਖੇਚਲ ਆਪੋ ਆਪਣੀ ਆ।
ਠੀਕ ਹੈ ਬਾਈ, ਬਿਲਕੁਲ ਖੇਚਲ ਆਪੋ ਆਪਣੀ ਹੈ ਵੀਰ। ਠੀਕ ਹੈ ਦੋਸਤੋ, ਆ ਵੇਖੋ ਹੁਣ ਮੌਕੇ ਦਾ ਦੁੱਧ।
ਹਾਂਜੀ, ਜੇ ਜ਼ਿਆਦਾ ਗੱਲ ਆ ਤਾਂ ਲੀਟਰ ਵੀ ਮਰਵਾ ਦਿੰਦੇ ਆ।
ਲਓ ਜੀ, ਕਰੋ ਸਟਾਰਟ ਜੀ।
ਹਾਂਜੀ,
ਆ ਲਓ ਦੋਸਤੋ, ਲੀਟਰ ਮਾਰ ਕੇ ਜਿਹੜਾ ਦੋਸਤੋ ਬਿਲਕੁਲ ਤੁਹਾਨੂੰ ਆਪਾਂ ਜੋਕ ਕੇ ਜਿਹੜਾ ਦਿਖਾ ਦਿੰਦੇ ਹਾਂ। ਜੋ ਕੁਝ ਵੀ ਹੋਇਆ ਤੁਸੀਂ ਆਪਦਾ ਦੇਖ ਸਕਦੇ ਜੀ, ਸੌਦਾ ਕਰ ਸਕਦੇ ਜੀ। ਆ ਲਓ,
ਸੰਧੂ ਸਾਹਿਬ ਮੱਝ ਕੋਈ ਸ਼ੱਕ ਨਹੀਂ, ਬਹੁਤ ਹੀ ਵਧੀਆ।
ਦੇਖਿਓ ਜੀ।
3।
4।
4 ਹੈ।
5 ਦੇ ਲਗਭਗ ਹੈਗਾ, ਪਰ ਸੰਧੂ ਸਾਹਿਬ ਆਪਾਂ ਜਿਹੜਾ ਕਰੀਬ 8 ਲੀਟਰ ਜਿਹੜਾ ਦੁੱਧ ਇਸ ਟਾਈਮ ਇਹਦੇ ਥੱਲੇ ਜਿਹੜਾ ਚੱਲ ਰਿਹਾ ਵਾ, ਤੇ ਹਜੇ 4 ਦਿਨ ਦੀ ਸੂਈ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ। 4 ਦਿਨ ਦੀ ਦੋਸਤੋ ਸੂਈ ਹੈ ਤਾਂ ਬਿਲਕੁਲ 8 ਲੀਟਰ ਤੁਸੀਂ ਮੰਨਿਓ, 9ਵਾਂ ਲੀਟਰ ਮੈਂ ਨਹੀਂ ਕਹਿੰਦਾ ਤੁਸੀਂ ਮੰਨਿਓ, 8 ਲੀਟਰ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੇ। 9 ਲੀਟਰ ਤੁਸੀਂ ਘਰੇ ਚਵਾਈ ਕਰੋਗੇ ਜਿਹੜਾ ਦੋਸਤੋ, ਉਹ ਵਾਧੇ ਵੰਡੇ ਵਾਲੀ ਗੱਲ ਆ। ਠੀਕ ਹੈ ਬਾਈ।
ਬਾਕੀ ਵੀਡੀਓ ਲੰਬੀ ਹੋ।
ਸੋ ਦੋਸਤੋ ਵੀਡੀਓ ਥੋੜੀ ਹੋਰ ਲੰਬੀ ਹੋ ਜਾਣੀ ਹੈ ਕਿਉਂਕਿ ਪਸ਼ੂ ਹੋਰ ਵੀ ਦੋ ਤਿੰਨ ਜਿਹੜੇ ਨਗ ਤੁਹਾਨੂੰ ਦਿਖਾਏ ਆ, ਵਿਖਾਉਣ ਵਾਲੇ ਰਹਿ ਜਾਣੇ ਆ।
ਬਾਕੀ ਸਾਰੇ ਚੰਗੇ ਨੇ, ਚੋਣ ਜੋ ਦੱਸਿਆ ਉਹੀ ਹੈਗਾ।
ਹਾਂਜੀ, ਜੋ ਬਾਈ ਦੱਸਦਾ ਉਹ ਨਿਕਲੂਗਾ ਦੋਸਤੋ।
ਉਹਦੇ ਜਿੰਨਾ ਵੀ ਆਪਾਂ ਦੁੱਧ ਦੱਸਿਆ ਉਹਨਾਂ ਨਾਲੋਂ ਥੋੜਾ ਥੋੜਾ ਆਪਾਂ ਘੱਟ ਹੀ ਦੱਸਦੇ ਹਾਂ।
ਠੀਕ ਆ ਬਾਈ ਹਰਵੇਲ, ਇੱਕ ਸੰਪਰਕ ਨੰਬਰ ਦਾ।
9906388025, 9906382025।
ਓਕੇ ਬਾਈ ਹਰਵੇਲ। ਸੋ ਦੋਸਤੋ ਇਹ ਸਨ ਬਾਈ ਹਰਵੇਲ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਆ ਲੈ ਜਾ।
ਐਨੀਮਲ ਜਿਹੜੇ ਦੋਸਤੋ ਤੁਹਾਨੂੰ ਦਿਖਾਏ ਆਪਾਂ ਪੰਜ ਨਗ ਦਿਖਾਏ ਆ।
ਆ ਬਾਹਰ ਉਹ ਵੱਡੀ ਚੌੜੀ ਬਾਲਟੀ ਲਈ ਬਾਹਰ।
ਸੋ ਵੀਰ ਦੇ ਨਾਲ ਤੁਸੀਂ ਕੰਟੈਕਟ ਕਰਕੇ ਸੌਦਾ ਕਰ ਸਕਦੇ ਜੇ।
ਉਹ ਚੌੜੀ ਬਾਲਟੀ ਸੁਮਨ ਦੀ ਜਿਹੜੀ ਤੂੰ ਚਲੋ ਨਾ ਡੇਲੀ ਨਹੀਂ ਹੈ ਨਹੀਂ ਵਰਗੀ ਜਿਹੜੀ ਇਹਦੇ ਵਰਗੀ।
ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ।